ਹਰ ਇੱਕ ਵਿਅਕਤੀ ਦਾ ਸੁਪਨਾ ਹੁੰਦਾ ਹੈ ਕਿ ਲੋਕ ਉਸ ਦੇ ਵਿਆਹ ਨੂੰ ਖੜਕੜ ਕੇ ਵੇਖਣ ਕੋਈ ਹੈਲੀਕਾਪਟਰ ਤੇ ਲਾੜੀ ਵਿਉਣ ਜਾਂਦਾ ਹੈ ਤੇ ਕੋਈ ਮਹਿੰਗੀਆਂ ਮਹਿੰਗੀਆਂ ਪੋਰਸ਼ ਗੱਡੀਆਂ ਲੈ ਕੇ ਜਾਂਦਾ ਪਰ ਗੁਰਦਾਸਪੁਰ ਦੇ ਸਰਚੂੜ ਦੇ ਇੱਕ ਨੌਜਵਾਨ ਨੇ ਅਜੀਹਾ ਕਾਰਵਖਾਇਆ ਕਿ ਲੋਕਾਂ ਨੇ ਖੜਖੜ ਕੇ ਬਰਾਤ ਨੂੰ ਵੇਖਿਆ ਤੇ ਵੀਡੀਓਜ਼ ਬਣਾਈਆਂ ਦਰਸਲ ਗੁਰਦਾਸਪੁਰ ਦੇ ਰਹਿਣ ਵਾਲੇ ਨੌਜਵਾਨ ਨੇ ਸੋਚਿਆ ਸੀ ਕਿ ਉਸ ਦਾ ਵਿਆਹ ਅਨੋਖਾ ਹੋਵੇਗਾ ਇਸ ਲਈ ਪੂਰੀ ਬਰਾਤ ਨੂੰ ਲੈ ਕੇ ਉਹ ਉਠਾਂ ਤੇ ਲਾੜੀ ਨੂੰ ਵਿਉਣ ਲਈ ਪਹੁੰਚਿਆ ਜਿਸ ਦੌਰਾਨ ਪਰਿਵਾਰ ਦਾ ਕਹਿਣਾ ਸੀ ਕਿ ਹਮੇਸ਼ਾ ਤੋਂ ਹੀ ਉਹ ਚਾਹੁੰਦੇ ਸਨ ਕਿ ਪੁਰਖਿਆਂ ਦਾ ਜੋ ਰਿਵਾਜ ਹੈ ਅੱਗੇ ਵਧੇ ਇਸੇ ਨੂੰ ਬੁਧਾਉਂਦੇ ਹੋਏ ਨੌਜਵਾਨ ਨੇ ਇਹ ਸ਼ਲਾਘਾ ਯੋਗ ਕਦਮ ਚੁੱਕਿਆ। ਤਾਂ ਬੜਾ ਜੁਤਕਾਰਾ ਦੱਸਾਂਗਾ ਜੀ। ਇਹ ਮੇਰਾ ਸਾਡ ਜੁਰਾ ਜੀ ਬਹੁਤ ਬਹੁਤ ਵਧੀਆ ਬਹੁਤ ਖੁਸ਼ੀ ਹੈ ਮੈਂ ਆਪਣੀ ਬਾਤ ਉੱਠਾ ਦੇ ਲੈ ਕੇ ਆਇਆ ਪਹਿਲਾਂ ਗੱਡੀਆਂ ਚੱਲਦੀਆਂ ਰਹੀਆਂ ਪਹਿਲਾਂ ਦਾ ਰਿਵਾਜ ਹੀ ਪਹਿਲਾਂ ਚੱਲਦਾ ਰਿਹਾ ਜੀ ਮਹਾਰਾਜੀ ਮਹਾਰਾਜੀ ਹਾਂ ਠੀਕ ਹੈ ਜੀ ਹੁੰਦੇ ਨੇ ਆ ਜੀ ਪਹਿਲਾਂ ਗੱਡੀਆਂ ਚੱਲਦੀਆਂ ਹੁੰਦੀਆਂ ਹੁਣ ਆਪਾਂ ਇਹਨਾਂ ਆਪਣਾ ਰਾਣਾ ਦਾ ਵਾਜ ਉੱਤਾਰ ਦੇ ਹਾਸਿਆਂ ਦੇ ਆਏ ਆ ਜੀ ਐਵੇਂ ਤਾਂ ਮਹਿਸੂਸ ਹੋ ਰਿਹਾ ਆ ਬਹੁਤ ਵਧੀਆ ਜੀ ਬਹੁਤ ਵਧੀਆ ਜੀ ਹਾਂਜੀ ਨਾਮ ਤਾਂ ਕੀ ਕਹਾਂ ਜਾਊਗਾ ਕੱਟ ਮਾਈਕ ਮਾਰ ਦੀ ਹਾਂਜੀ ਪਿੰਡ ਸਾਰਚੂਰ ਹਾਂਜੀ ਮੇਰੇ ਬੇਟੇ ਦਾ ਵਿਆਹ ਹੀ ਤੇ ਮੈਂ ਪਹਿਲੀ ਵਾਰੀ ਮੈਂ ਆ ਤਾਂ ਮੇਰੇ ਸ਼ੌਕ ਆ ਚਾਹੋ ਗਿਆ ਸ਼ੌਕ ਕਰਨਾ ਪੂਰਾ ਵਿਆਹ ਕਰਦੇ ਨੂੰ ਸਾਡੇ ਪਰਿਵਾਰ ਤੋਂ ਸਾਡੇ ਬੇਟੇ ਦਾ ਕੀ ਨਾਮ ਆ ਹਾਂਜੀ ਬੇਟੇ ਦਾ ਕੀ ਨਾਮ ਆ ਬੇਟੇ ਦਾ ਨਾਮ ਸਹਿੰਗਾ ਹਾਂਜੀ ਬੇਟੇ ਦਾ ਨਾਮ ਮੇਰਾ ਨਾਮ ਹੈਪੀ ਪੱਤੂ ਆ ਜੀ ਹਾਂ ਜੀ ਇਹ ਮੇਰੇ ਚਾਚੇ ਦਾ ਬੇਟਾ ਜੀ ਹਾਂ ਜੀ ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ ਊਠਾਂ ਤੇ ਮਤਲਬ ਸਾਡਾ ਸੱਭਿਆਚਾਰ ਕੀ ਏਦਾਂ ਹੀ ਆਉਣਾ ਹੀ ਆਉਣਾ ਜੀ ਤੇ ਬੜੀ ਖੁਸ਼ੀ ਹੋਈ ਆ ਜੀ ਜੇ ਆਪਣਾ ਹੀ ਪ੍ਰਾਂ ਪ੍ਰਾਣਾ ਕਲਚਰ ਜਿਹੜਾ ਅਸੀਂ ਫੇਰ ਦੁਬਾਰਾ ਚਾਲੂ ਕੀਤਾ ਇਹ ਸਾਡਾ ਮਹਾਰਾਜਾਂ ਤੋਂ ਸਾਡੀ ਗੱਲ ਨਹੀਂ ਨਹੀਂ ਰਾਜੇ ਮਹਾਰਾਜ ਰਾਜੇ ਰਾਜੇ ਮਹਾਰਾਜ ਰੀ ਸੀਗੀ ਬੜੀ ਪੁਰਾਣੀ ਰੀ ਸੀ ਇਹ ਰਾਜੇ ਮਹਾਰਾਜ ਚੱਲਦੀ ਆ ਰਹੀ ਆ ਇਹ ਹੁਣ ਤੱਕ ਉਹੀ ਚੱਲਦਾ ਹੋਣੀ ਦੁਬਾਰਾ ਫੇਰ ਇਹ ਹੀ ਸ਼ੁਰੂ ਹੋਈ ਹੈ ਜੀ ਆਮ ਦੇਖਿਆ ਕਿ ਬੰਦ ਹੋ ਗਈ ਸੀ ਤੇ ਗੱਡੀਆਂ ਕਾਰਾਂ ਸ਼ੁਰੂ ਹੋ ਗਈਆਂ ਪਰ ਅੱਜ ਫੇਰ ਨਹੀਂ ਲੇਕਿਨ ਲੇਕਿਨ ਇਹ ਆਡੀ ਆਪਣੀ ਰੀ ਸੀ ਬਿਲਕੁਲ ਜੀ ਰੀ ਸੀ ਇਸ ਚੀਜ਼ ਦੀ ਤੇ ਇਹ ਰੀ ਪੂਰੀ ਕੀਤੀ ਹੈ ਜੀ ਤਾਂ ਲੱਗਦਾ ਕੀ ਲੱਗਦਾ ਸਤਿਨਾਮ ਹਾਂ ਜੀ ਮੇਰਾ ਇਹ ਆਪਣੇ ਨਹੀਂ ਨਹੀਂ ਕਿਰਾਏ ਦਾ ਜੁੱਠਾ ਦੇ ਦਿਆਂਗਾ ਜੀ ਪਿੰਡ ਮੇਰਾ ਸਾੜਪੁਰਾ ਜੀ ਬਹੁਤ ਬਹੁਤ ਵਧੀਆ ਮੈਨੂੰ ਖੁਸ਼ੀ ਹੈ ਮੈਂ ਆਪਣੀ ਬਾਦ ਉੱਠਾ ਦੇ ਲੈ ਕੇ ਆ ਪਹਿਲਾਂ ਗੱਡੀਆਂ ਚੱਲਦੀਆਂ ਪਹਿਲਾਂ ਰਵਾਜ ਹੀ ਪਹਿਲਾਂ ਚੱਲਦਾ ਰਿਹਾ ਜੀ ਮਹਾਰਾਜ ਮਾਲ ਹਾਂ ਠੀਕ ਹੈ ਜੀ ਉਹ ਜਿਹੜੇ ਆ ਜੀ ਪਹਿਲਾਂ ਗੱਡੀਆਂ ਚੱਲਦੀਆਂ ਹੁੰਦੀਆਂ ਹੁਣ ਆਪਾਂ ਇਹਨਾਂ ਆਪਣਾ ਪੁਰਾਣਾ ਰਵਾਜ ਉੱਠਾ ਦੇ ਖਾਸੀਆਂ ਤੇ ਆਏ ਆ ਜੀ ਐਵੇਂ ਤਾਂ ਮਹਿਸੂਸ ਹੋ ਰਿਹਾ ਜੀ ਬਹੁਤ ਵਧੀਆ ਜੀ ਬਹੁਤ ਵਧੀਆ ਜੀ ਅੱਜ ਕੀ ਨਾਮ ਤੇ ਕੀ ਕਹਾਂ ਜਾਊਗਾ ਕੱਟ ਹਾਂਜੀ ਪਿੰਡ ਸਾਰਚੂੜ ਹਾਂਜੀ ਮੇਰੇ ਟੇਢਾ ਰਿਆਈ ਤੇ ਮੈਂ ਪਹਿਲੀ ਵਾਰੀ ਮੈਂ ਹਾਂ ਤੇ ਮੇਰੇ ਚਾਹ ਹੋ ਗਿਆ ਸ਼ੌਕ ਕਰਨਾ ਪੂਰਾ ਮਿਆਰ ਗਿਆ ਤੇ ਉਠਾ ਦੇ ਉਠਾ ਦੇ ਪ੍ਰਾਰਭਤ ਬੇਟੇ ਦਾ ਕੀ ਨਾਮ ਆ ਹਾਂਜੀ ਬੇਟੇ ਦਾ ਕੀ ਨਾਮ ਆ ਬੇਟੇ ਦਾ ਨਾਮ ਸਿੰਘ ਹਾਂਜੀ ਬੇਟੇ ਦਾ ਨਾਮ ਮੇਰਾ ਨਾਮ ਹੈਪੀ ਪੱਤੂ ਹੈ ਜੀ ਸ਼ਹਿਰ ਪਟਨਾ ਹਾਂਜੀ ਇਹ ਮੇਰੇ ਚਾਚੇ ਦਾ ਬੇਟਾ ਹੈ ਜੀ ਹਾਂਜੀ ਸਾਡਾ ਸ਼ੁਰੂ ਤੋਂ ਸ਼ੌਕ ਹੈ ਜੀ ਹਾਥੀਆਂ ਤੇ ਊਠਾਂ ਤੇ ਮਤ ਸੜਾ ਸਭਿਆਚਾਰ ਕੀ ਕਿ ਇਦਾਂ ਹੀ ਆਉਣਾ ਹੀ ਆਉਣਾ ਜੀ ਤੇ ਬੜੀ ਖੁਸ਼ੀ ਹੋਈ ਆ ਜੀ ਜੇ ਆਪਣਾ ਹੀ ਪ੍ਰਾਣ ਪ੍ਰਾਣਾ ਕਲਚਰ ਜਿਹੜਾ ਅਸੀਂ ਫੇਰ ਦੁਬਾਰਾ ਚਾਲੂ ਕੀਤਾ ਇਹ ਸਾਡਾ ਮਹਾਰਾਜਾਂ ਤੋਂ ਸਾਡੀ ਰਾਜੇ ਮਹਾਰਾਜ ਰਾਜੇ ਮਹਾਰਾਜ ਰੀ ਸੀਗੀ ਬੜੀ ਪ੍ਰਾਣੀ ਰੀ ਸੀ ਇਹ ਰਾਜੇ ਮਹਾਰਾਜ ਚੱਲਦੀ ਆ ਰਹੀ ਆ ਇਹ ਹੁਣ ਤੱਕ ਉਹੀ ਚੱਲਦਾ ਹੋਣੀ ਦੁਬਾਰਾ ਫੇਰ ਇਹ ਹੀ ਸ਼ੁਰੂ ਹੋਈ ਹੈ ਜੀ ਆਮ ਦੇਖਿਆ ਕਿ ਬੰਦ ਹੋ ਗਈ ਸੀ ਤੇ ਗੱਡੀਆਂ ਕਾਰਾਂ ਸ਼ੁਰੂ ਹੋ ਗਈਆਂ ਪਰ ਅੱਜ ਫੇਰ ਨਹੀਂ ਲੇਕਿਨ ਇਹ ਸਾਡੀ ਆਪਣੀ ਰੀ ਸੀ ਬਿਲਕੁਲ ਜੀ ਰੀ ਸੀ ਇਸ ਚੀਜ਼ ਦੀ ਤੇ ਇਹ ਰੀ ਪੂਰੀ ਕੀਤੀ ਹੈ ਜੀ ਤਾਂ ਲੱਗਦਾ ਕੀ ਲੱਗਦਾ ਸਤਿਨਾਮ ਹਾਂਜੀ ਮੇਰਾ ਇਹ ਆਪਣੇ ਨਹੀਂ ਜੀ ਮੇਰਾ ਸਾਡਾ